ਬਾਬਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਰਿਕਸ਼ਾ ਚੋਰੀ ਹੋਇਆ?
ਕਾਲਜ में चोरी हो गया। ਇਹ ਮੈਂ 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 ਲੰਗਰ ਖਾਣ ਜਾਣਾ।
ਲੰਗਰ ਖਾਂਦੇ ਸੀ? ਅੱਛਾ,
ਹਾਂ, ਮੈਂ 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 ਤਾਂ ਨਹੀਂ ਮਾਰਿਆ।
ਲੰਗਰ ਖਾਂਦੇ ਸੀ ਤੇ ਬ- ਬਾਹਰੋਂ ਕੀ ਲੈ ਕੇ ਚੁੱਕ ਕੇ?
ਹਾਂਜੀ ਹਾਂਜੀ, ਇਹ ਵਿੱਚ ਸਭ ਕੁਝ ਹੈਗਾ ਉਹਦੀ।
ਕੀ ਉਹਦੇ ਚ?
ਵਿੱਚ ਕੱਪੜੇ ਕੁਪੜੇ ਖਾਣ ਆਪਣਾ ਬੇ ਬੇ ਜਿੰਦਰਾ ਸਭ ਕੁਝ ਹੈਗਾ।
ਅੱਛਾ, ਕੱਪੜੇ ਵੀ ਤੁਹਾਡੇ ਉਹ 'ਚ ਹੀ?
ਹਾਂਜੀ।
ਅੱਛਾ, ਕੀ ਨਾਂ ਕੀ ਆਪਣਾ?
ਨਾ ਨਾ, ਦੀਪ ਦੀਪ ਕੁਮਾਰ।
ਦੀਪਕ ਕੁਮਾਰ। ਦੀਪਕ ਕੁਮਾਰ, ਤੇਰਾ ਰ- ਰਿਕਸ਼ਾ ਜਿਹੜਾ ਗਵਾਚਾ ਸੀ ਨਾ, ਉਹ ਸਾਨੂੰ ਲੱਭ ਗਿਆ।
ਹਾਂਜੀ।
ਕਹਿੰਦੇ ਰਕਸ਼ਾ ਲੱਭ ਗਿਆ ਤੇਰਾ ਜਿਹੜਾ ਗਵਾਚਾ ਸੀ।
ਅੱਛਾ, ਹਾਂਜੀ।
ਇੱਕ ਦਿਨ ਗੁਰੂ ਰਾਮਦਾਸ ਨੇ ਗੱਡੀ ਤੈਨੂੰ ਦੇਤੀ ਆ, ਇਹ ਵਾਲੀ ਸਮਝ ਲੱਭ ਗਈ
ਅੱਛਾ, ਹਾਂਜੀ।
ਤੇਰਾ ਜਿਹੜਾ ਰਿਕਸ਼ਾ ਜਿਹੜਾ ਤੇਰਾ ਗਵਾਚਾ ਸੀ ਨਾ, ਕੌਣ ਲੈ ਕੇ ਗਿਆ ਸੀ ਤੇਰਾ ਰਿਕਸ਼ਾ?
ਆ।
ਇਹ ਹਮ ਮਾਲਾ ਦੇ ਲ- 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 ਲੱਭ ਗਿਆ।
ਮਹਾਰਾਜ ਇੱਕ ਲੱਭਦਾ ਵਾ ਦਿਮਾਗੋਂ ਸਿੱਧਾ ਮੇਰਾ ਭਰਾ, ਸਿੱਧਾ ਵਾ ਨਾ?
ਹਾਂਜੀ ਹਾਂਜੀ। ਹਾਂਜੀ।
ਕੋਈ ਨਹੀਂ, ਕੋਈ ਨਹੀਂ ਮੇਰਾ ਭਰਾ। ਤੇਰੀ ਜਿਹੜੀ ਰੋਜੀ ਰੋਟੀ ਸੀ ਨਾ, ਉਹ ਤੈਨੂੰ ਦੁਬਾਰਾ ਵਾਪਸ ਦੇਤੀ ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ?
ਹਾਂਜੀ। ਹਾਂਜੀ।
ਤੇਰਾ ਰਿਕਸ਼ਾ ਕੱਲ੍ਹ ਗਵਾਚਾ ਸੀ? ਕੱਲ੍ਹ ਗਵਾਚਾ ਸੀ?
ਨਹੀਂ, ਹਾਂ, ਇਹ ਸ਼ੁੱਕਰਵਾਰ ਦੀ।
ਸ਼ੁੱਕਰਵਾਰ ਦਾ ਗਵਾਚਾ। ਤੇ ਸ਼ੁੱਕਰਵਾਰ ਦਾ ਤੂੰ ਕੀ ਕਰਦਾ ਪਿਆ? ਕੰਮ ਕਰਦਾ ਪਿਆ ਸੀ?
ਹਾਂ।
ਕੋਈ ਕੋਈ ਕੰਮ ਕਰਦਾ ਪਿਆ ਮੈਂ ਸ਼ੁੱਕਰਵਾਰ ਦਾ?
ਨਹੀਂ।
ਨਹੀਂ ਕਰਦਾ ਪਿਆ, ਵਿਹਲਾ ਹੀ ਬੈਠਾ ਉਦੋਂ ਦਾ, ਹੋਰ ਕੋਈ ਕੰਮ ਨਹੀਂ ਹੁੰਦਾ।
ਨਹੀਂ ਜੀ। ਹਾਂਜੀ।
ਤੇ ਤੈਨੂੰ ਲੱਗਦਾ ਸੀ ਰਿਕਸ਼ਾ ਮਿਲ ਜੂਗਾ?
ਹਾਂ।
ਤੈਨੂੰ ਲੱਗਦਾ ਸੀ ਰਿਕਸ਼ਾ ਮਿਲ ਜੂਗਾ? ਨਹੀਂ ਸੀ ਲੱਗਦਾ, ਪਰ ਮਹਾਰਾਜ ਨੇ ਤੈਨੂੰ ਰਿਕਸ਼ਾ ਦੇ ਦਿੱਤਾ ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ? ਤੇਰਾ ਪੁਰਾਣਾ ਰਿਕਸ਼ਾ ਗਵਾਚਾ ਸੀ, ਤੈਨੂੰ ਦੂਜਾ ਰਿਕਸ਼ਾ ਮਹਾਰਾਜ ਨੇ ਭੇਜਤਾ ਤੇਰੇ ਵਾਸਤੇ, ਠੀਕ ਹੈ?
ਹਾਂਜੀ।
ਚਲਾ ਦਿਖਾ ਕੇ ਕਿਹੜਾ ਰਿਕਸ਼ਾ, ਮੈਨੂੰ ਹੱਥ ਲਾ ਕੇ ਦੱਸ। ਧੰਨਵਾਦ। ਆ ਠੀਕ ਹੈ, ਖੁਸ਼ ਹੈ?
ਹਾਂਜੀ।
ਪੁਰਾਣਾ ਗਵਾਚਾ ਸੀ, ਆ ਮਿਲ ਗਿਆ, ਠੀਕ ਹੈ?
ਹਾਂਜੀ। ਹਾਂਜੀ।
ਖੁਸ਼ ਹੈਗਾ?
ਹਾਂਜੀ।
ਹੁਣ ਕਹਿ ਸਵਾਸ ਸਵਾਸ, ਬੋਲ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਵਾਹ ਵਾਹ। ਗੁਰੂ ਰਾਮਦਾਸ।
ਇਹ ਤੈਨੂੰ ਰਿਕਸ਼ਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਲੈ ਕੇ ਦਿੱਤਾ, ਤੈਨੂੰ ਪਤਾ, ਠੀਕ ਹੈ? ਤੇਰਾ ਰਿਕਸ਼ਾ ਚੋਰੀ ਹੋ ਗਿਆ ਸੀ ਨਾ, ਇਸ ਕਰਕੇ ਮਾਲਕ ਨੇ ਤੈਨੂੰ ਦੂਜਾ ਰਿਕਸ਼ਾ ਦੇ ਦਿੱਤਾ, ਠੀਕ ਹੈ ਨਾ?
ਹਾਂਜੀ।
ਉਹ ਤਾਂ ਠੀਕ ਹੈ, ਚੱਲਦਾ ਠੀਕ ਹੈ, ਰੋਟੀ ਤੇਰੀ ਚੱਲ ਪੂਗੀ ਹੁਣ, ਰੋਟੀ ਕਮਾ ਲੇਗਾ ਨਾ?
ਹਾਂਜੀ। ਹਾਂਜੀ।
ਸੋਹਣੀ ਰੋਟੀ ਕਮਾ ਲੇਗਾ।
ਹਾਂਜੀ।
ਚੱਲ ਠੀਕ ਹੈ ਮੇਰਾ ਭਰਾ, ਚੱਲ ਤੇਰੀ ਸੇਵਾ ਵਾਸਤੇ ਦੇਖ ਲੈ ਸਿੰਘ ਸਾਹਿਬ ਆਏ ਆ ਦੁਬਾਰਾ ਤੋਂ। ਇਹਦੇ ਨਾਲ ਭਾਜੀ ਰਿਕਸ਼ਾ।
ਇਹ ਅੱਗੇ ਹੋ- ਅੱਗੇ ਹੋ ਗਏ ਨੇ, ਅੱਗੇ ਆਏ ਨੇ, ਪਰ ਤੂੰ ਨਹੀਂ ਆਇਆ। ਤੇਰੇ ਦਰਸ਼ਨ ਕਰਾਣੇ ਸੀ ਉਹਨਾਂ ਨੇ ਕਰਾਤੇ।
ਹਾਂ, ਸੋ ਪੰਜਾਬੀ ਉਹ ਇਸ ਤਰ੍ਹਾਂ ਹੁੰਦਾ ਦੇਖੋ।
ਇਹਨਾਂ ਦਾ ਰਿਕਸ਼ਾ ਚੋਰੀ ਹੋ ਗਿਆ ਭਾਜੀ ਇਹਨਾਂ ਦਾ, ਸ਼ਿਵਾਲੇ ਲੱਗ ਗਿਓ।
ਵਾਹਿਗੁਰੂ ਵਾਹਿਗੁਰੂ। ਰਿਕਸ਼ਾ ਚੋਰੀ ਹੋ ਗਿਆ। ਇਹ ਕਿਤੇ ਗਏ ਸੀ ਭਾਜੀ ਹੋਣਾ ਕੋਲੇ, ਸਾਡੀ ਵੀਡੀਓ ਵਗੈਰਾ ਦੇਖਦੇ ਹੋਣੇ ਆ। ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਇਹਨਾਂ ਦਾ ਰਿਕਸ਼ਾ ਚੋਰੀ ਹੋ ਗਿਆ। ਆਪਾਂ ਇਹਨਾਂ ਨੂੰ ਕਿਹਾ ਕਿ ਤੁਹਾਡਾ ਰਿਕਸ਼ਾ ਜਿਹੜਾ ਲੱਭ ਗਿਆ ਸਾਡੇ ਕੋਲ, ਤੇ ਉਹ ਰਿਕਸ਼ਾ ਇੱਥੇ ਇੱਕ ਲੱਗਾ ਹੋਇਆ, ਤੇ ਭਾਜੀ ਹੁਣੀ ਇਹਨਾਂ ਨੂੰ ਨਾਲ ਲੈ ਕੇ ਆਏ ਆ। ਤੇ ਹੁਣ ਉਹ ਰਿਕਸ਼ੇ ਦੀ ਜਿਹੜੀ ਅਮਾਉਂਟ ਆ, ਤੁਸੀਂ ਵੀ ਆ ਗਏ ਨਾਲ ਹੀ ਸੇਵਾ ਕਰਨ ਵਾਸਤੇ। ਇਹ ਸਾਰਾ ਕੁਝ ਮਹਾਰਾਜ ਕਰਨ ਵਾਲਾ ਬੈਠਾ ਗੁਰੂ ਰਾਮਦਾਸ। ਤੇ ਦੇਖੋ ਇੱਕ ਬੁੱਢਾ ਬੰਦਾ, ਇਹਨੂੰ ਕਿੰਨੇ ਦੁਬਾਰਾ ਰਿਕਸ਼ਾ ਲੈ ਕੇ ਦੇਣਾ ਸੀ? ਕਿਸੇ ਨੇ ਨਹੀਂ ਦੇਣਾ। ਸੋ ਅਸੀਂ ਦਾਨ ਇਸ ਤਰ੍ਹਾਂ ਦਾ ਦਈਏ ਕਿ ਇਹਦੀ ਰੋਟੀ ਚੱਲ ਪਵੇ। ਰੋਟੀ ਚੱਲ ਪਏਗੀ ਤੇਰੀ ਹੁਣ? ਚੱਲ ਪਏਗੀ ਨਾ? ਖੁਸ਼ ਹੈ ਪੂਰਾ? ਵਾਹਿਗੁਰੂ। ਚਲੋ ਠੀਕ ਹੈ, ਹੁਣ ਤੂੰ ਲੈ ਜਾ ਰਿਕਸ਼ਾ। ਹੈਂ, ਆ ਪਾਣੀ ਨਹੀਂ, ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ।
ਜਾਓ ਛੁੱਟੀ, ਹਾਂਜੀ, ਪਾਣੀ ਪਲਾ ਕੇ ਭੇਜਦੇ ਆ, ਤੇਰੀ ਛੁੱਟੀ ਹੁਣ।
ਹਾਂ ਠੀਕ ਹੈ।